ਜੀ ਦਾ ਘਰ ਆ ਪ੍ਰੇਮ ਸਾਗਰ ਸ਼ਰਮਾ ਜੀ, ਉਹ ਇਸ ਟਾਈਮ ਅਮਰੀਕਾ ਗਏ ਆਪਣੀ ਬੇਟੀ ਕੋਲ, ਕੋਈ ਵੀਹ ਪੱਚੀ ਦਿਨ ਹੋ ਗਏ ਆ। ਉੱਪਰ ਇੱਕ ਕਿਰਾਏਦਾਰ ਆਇਆ ਸੀ ਪ੍ਰਿੰਸੀਪਲ, ਉਹ ਵੀ ਵੀਰਵਾਰ ਸ਼ਾਮ ਨੂੰ ਗਏ ਆ ਕਿਰਾਏ ਤੇ, ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਾਦਸਾ ਹੋਇਆ। ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ। ਸਾਢੇ ਤਿੰਨ ਪੌਣੇ ਚਾਰ ਲੱਖ ਰੁਪਏ ਦਾ ਕੈਸ਼ ਇੱਥੇ ਸੀ, ਸੋਨੇ ਦਾ ਸਮਾਨ ਸੀ, ਰਿਟਾਇਰਮੈਂਟ ਦੇ ਹਾਰ ਸੀ, ਸਰਵਿਸ ਕਰਦੇ ਐਕਸੀ ਰਿਟਾਇਰ ਸੀ, ਕਿ ਛੇ ਸੱਤ ਪੰਜ ਛੇ ਮਹੀਨੇ ਹੋਏ ਆ ਤੇ ਸਾਰਾ ਹੀ ਸਮਾਨ ਉੱਧਰ ਪਿਆ ਸੀ।
ਤਰੀਕ ਤੋਂ
ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ, ਅਮਰੀਕਾ ਗਏ ਆ, ਉਹਦੇ ਕਰਕੇ ਕਹਿੰਦੇ ਵੀ ਚਲੋ ਰਹਿਣ ਦਿੰਦੇ, ਬਾਅਦ ਚ ਵੇਖਾਂਗੇ। ਉਹ ਟੈਚੀ ਵੀ ਤੋੜਤਾ, ਟੂਟੀਆਂ ਵੀ ਲਾ ਕੇ ਲੈ ਗਿਆ, ਇੱਕ ਇੱਕ ਚੀਜ਼ ਆਉਂ ਧਲੋਫੀ ਆ। ਇੱਥੋਂ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ, ਲੋਹੇ ਦੀ ਪੇਟੀ, ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲੈ ਕੇ ਕੱਢ ਕੇ ਸਭ। ਕੈਸ਼ ਜਿਹੜਾ ਹੈਗਾ ਮੈਕਸਿਮਮ ਸਾਢੇ ਤਿੰਨ ਚਾਰ ਲੱਖ ਦੇ ਕਰੀਬ, ਹਾਰ ਦੇ ਪਾਵਾਂਗੇ ਤੇ ਪੰਜ ਲੱਖ ਤੱਕ ਪਹੁੰਚ ਜਾਣਾ। ਬਾਕੀ ਸੋਨੇ ਦਾ ਸਮਾਨ ਆ।
ਟੋਟਲ ਸਮਾਨ ਕਿੰਨਾ ਚੋਰੀ ਹੋ ਸਕਦਾ?
ਸੋਨਾ ਦਾ ਸਮਾਨ ਪਰਚੀ ਬਣਾ ਲਈ ਅਸੀਂ, ਜਿਹੜੇ ਜਿਹੜਾ ਗੈਪ ਹੋਇਆ ਵਾ।
ਮਿਨੀਮਮ ਅੱਠ ਤੋਂ ਨੌਂ ਲੱਖ ਰੁਪਏ, ਅੱਠ ਤੋਂ ਨੌਂ ਲੱਖ ਲੱਗ ਲੱਗ।
ਮਿਨੀਮਮ ਅੱਠ ਤੋਂ ਨੌਂ ਲੱਖ।
ਹਾਂ, ਸੋਨਾ ਹੀ ਸੋਨਾ।
ਕੀ ਲੱਗਦਾ ਕਿੰਨੇ ਕੁ ਦੇਰ ਰਹੇ ਹੋਣਗੇ, ਕਿੰਨੀ ਦੇਰ ਚੋਰੀ ਕਰਦੇ?
ਇਹ ਪੂਰੀ ਰਾਤ
ਜਿੱਥੋਂ ਤੱਕ ਜਿਸ ਤਰ੍ਹਾਂ ਦੇ ਦੇਖਿਓ ਤੁਸੀਂ ਹਾਲਾਤ ਵੇਖੇ, ਸਾਨੂੰ ਲੱਗਦਾ ਵੀ ਇਹ ਦੋ ਦਿਨ ਰਾਤ ਇੱਥੇ ਹੀ ਰਹੇ ਆ, ਦੋ ਦਿਨ ਰਾਤ ਦਿਨ ਉਸ ਹਿਸਾਬ ਨਾਲ ਸਿੰਘ।
ਭਾਰਾ ਸਮਾਨ ਵੀ ਖੜਿਆ ਕੋਈ?
ਹਾਂਜੀ, ਬੈਟਰੀ ਤੱਕ ਲੈ ਗਏ, ਇਨਵਰਟਰ ਤੱਕ ਲੈ ਗਏ, ਟੂਟੀਆਂ ਲਾ ਕੇ ਲੈ ਗਏ ਆ।
ਇਨਵਰਟਰ ਦੀਆਂ ਬੈਟਰੀਆਂ ਲਾ ਕੇ ਲੈ ਗਏ, ਇਨਵਰਟਰ ਸੜ ਗਏ ਆ, ਬੈਟਰੀਆਂ ਦੋ ਬੈਟਰੀਆਂ, ਇੱਕ ਉੱਪਰੋਂ ਇੱਕ ਥੱਲੋਂ।
ਬੈਟਰੀ ਲੈ ਗਏ ਆ। ਹਾਂਜੀ।
ਸ਼ਹਿਰ ਦੀ ਐਡੀ ਵੱਡੀ ਕਲੋਨੀ ਹੋਏ, ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ, ਕੋਈ ਪੁਲਿਸ ਪ੍ਰਸ਼ਾਸਨ ਦੀ ਇੰਸਪੈਕਟਰ ਦੀ ਕੋਠੀ ਲੱਗੇ ਆ, ਲਾਗੇ ਕੋਈ ਮੁਲਾਜ਼ਮ ਦੀ ਕੋਈ
ਲ- ਨਾਲ ਹੀ ਇੰਸਪੈਕਟਰ ਸੀਮਾ ਦੀਦੀ ਦੀ ਕੋਠੀ, ਨਾਲ ਹੀ ਇੰਸਪੈਕਟਰ ਦੀਦੀ ਸੀਮਾ ਦੀਦੀ ਉਹ ਵੀ ਲਾਗੇ ਆ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਇੱਥੇ।
ਕੰਪਲੇਂਟ ਲਿਖਾਈ ਸੀ, ਲੇਕਿਨ ਰਾਤੀ ਪੁਲਿਸ ਵਾਲਾ ਆਇਆ, ਉਦੋਂ ਲਾਈਟ ਨਹੀਂ ਹੈਗੀ, ਸਾਢੇ ਅੱਠ ਪੌਣੇ ਨੌ ਇਹਨਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ। ਮੈਂ ਨੱਠਾ ਆਇਆ ਵਾਂ, ਮੈਂ ਇਹਨਾਂ ਦਾ ਜਵਾਈ ਆ, ਮੈਂ ਆਇਆ ਵਾ, ਅਸੀਂ ਇਨਫੋਰਮੇਸ਼ਨ ਦਿੱਤੀ, ਰਾਜ ਮਿਸੀ ਆਇਆ, ਨਾਲ ਇੱਕ ਹੋਰ ਆਇਆ ਵਾ, ਪੰਦਰਾਂ ਵੀਹ ਮਿੰਟ ਰੁਕੇ ਆ, ਕਹਿੰਦੇ ਅਸੀਂ ਸਵੇਰੇ ਆ ਕੇ ਤੁਹਾਨੂੰ ਪੁੱਛਾਂਗੇ। ਲੇਕਿਨ ਅਸੀਂ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ, ਉਹ ਨਹੀਂ ਜੀ ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪਰਚਾ ਦਵੋ ਜੀ। ਬੰਦਾ ਪੁੱਛੇ ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਦਸਾ ਤੇ ਵੇਖੋ ਵਾਪਰਿਆ ਤੇ ਦੇਖੋ ਕੀ ਹੋਇਆ ਵਾ, ਕਦੀ ਕੰਪਲੇਂਟ ਲਿਖਾਈ ਹੈ, ਜੇ ਕਦੇ ਝੂਠੀ ਹੈ ਤੇ ਕਿੱਦਾਂ ਕਹਿ ਦਈਏ ਅਸੀਂ? ਤੁਸੀਂ ਆਪਣੀ ਆ ਕੇ ਫੋਟੋਆਂ ਤੇ ਲਵੋ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ 'ਚ ਵਾਕਈ ਚੋਰੀ ਹੋਈ ਆ। ਕੱਲ ਨੂੰ ਕੋਈ ਝੂਠੀ ਕਰੇ ਤੇ ਫੇਰ ਕੀ ਲੈਣਾ? ਇਸ ਕਰਕੇ ਪੁਲਿਸ ਬੜੀ ਨਿਕੰਮੀ ਕਰ ਰਿਹਾ ਕੰਮ ਜੀ।
ਇਹ ਕਿਹੜੇ ਡਿਪਾਰਟਮੈਂਟ ਚ ਕੰਮ ਕਰਦੇ ਨੇ?
ਇਹ ਇਰੀਗੇਸ਼ਨ, ਪਹਿਲੇ Air Force retire ਹੋਏ ਨੇ।
ਇਹ ਪਹਿਲਾਂ ਹੈਗੇ ਸੀ ਇਰੀਗੇਸ਼ਨ 'ਚ। ਹਾਂਜੀ, Air force 'ਚੋਂ, ਆਰਮੀ 'ਚੋਂ।
Air Force? Air Force ਚੋਂ ਰਿਟਾਇਰ ਆ ਕੇ ਦੁਬਾਰਾ ਨੌਕਰੀ ਤੇ ਲੱਗੇ
ਰਿਟਾਇਰ ਆ ਕੇ ਫਿਰ ਦੁਬਾਰਾ ਨੌ-
ਹਾਂਜੀ,
ਇਰੀਗੇਸ਼ਨ ਚ।
ਹਾਂ, ਇਰੀਗੇਸ਼ਨ ਉੱਥੇ ਐਕਸੀਅਨ ਰਿਟਾਇਰ ਹੋਏ।
ਇਰੀਗੇਸ਼ਨ ਮਹਿਕਮੇ 'ਚੋਂ ਐਕਸੀਅਨ ਰਿਟਾਇਰ।
ਜਿੱਦਾਂ ਭਾਰਾ ਸਮਾਨ ਗਿਆ, ਲੱਗਦਾ ਕਿ ਕੋਈ ਵਹੀਕਲ ਲੈ ਕੇ ਆਏ ਹੋਣਗੇ।
ਹਾਂ ਸ਼ਾਇਦ ਵਹੀਕਲ ਤੋਂ
ਸ਼ਾਇਦ ਵਹੀਕਲ ਤੋਂ ਬਗੈਰ ਉਹ ਤਾਂ ਸਾਈਕਲ ਤੇ ਮੋਟਰਸਾਈਕਲ ਤੇ ਵੀ ਨਹੀਂ ਜਾ ਸਕਦਾ।
ਸਰ, ਦੋ ਸਿਲੰਡਰ ਨੇ, ਐਲਈਡੀਆਂ ਨੇ, ਮੰਨ ਲਓ ਟੈਪਸ ਨੇ, ਮੰਨ ਲਓ ਤਿੰਨ ਬਾਥਰੂਮਾਂ ਦੀਆਂ ਟੈਪਸ ਨੇ, ਸਾਰੀਆਂ ਲਾ ਕੇ ਲੈ ਗਏ ਨੇ,
ਦੋ ਸਿਲੰਡਰ ਐਲਈਡੀ,
ਇਨਵਰਟਰ, ਬੈਟਰੀ,
ਹਾਂਜੀ।
ਦੋ ਬੈਟਰੀ ਨੇ।
ਬਿਲਕੁਲ ਗੀਜ਼ਰ ਤੱਕ ਲਾ ਕੇ ਲੈ ਗਏ ਨੇ। ਤੇ ਕੁਛ ਮੰਨ ਲਓ ਮੋਟਰਸਾਈਕਲ ਦੀਆਂ ਬਾਈਕ ਤੇ ਹੋਏਗੀ, ਵੱਡੀ ਗੱਡੀ ਤੇ ਪੂਰੀ ਪਲੈਨਿੰਗ ਨਾਲ ਤੁਰੇ ਆ ਸਰ।
ਪੂਰੀ ਪੂਰੀ ਪਲੈਨਿੰਗ ਨਾਲ।
ਇੱਕ ਬੈਟਰਾ ਬੜਾ ਵੀ ਵੱਡਾ ਗਿਣਾਂਗੇ ਤੇ ਤੀਹ ਕਿਲੋ ਤੋਂ ਘੱਟ ਇੱਕ ਬੈਟਰਾ ਨਹੀਂ ਹੁੰਦਾ ਭਾਜੀ, ਦੋ ਬੈਟਰੇ ਆ।
ਫਿਰ ਕੰਧੇ ਤੇ ਪਾ ਕੇ ਖੜਨਾ ਕਿੰਨਾ- ਮਿਲ ਗਿਆ ਬੰਦੇ ਚਾਰ ਪੰਜ ਸੱਤ ਬੰਦਿਆਂ ਦਾ ਕੰਮ ਹੈਗਾ।
ਕੀ ਮੰਗ ਕਰਦੇ ਹੋ ਹੁਣ?
ਮੰਗ ਆਈ ਪ੍ਰਸ਼ਾਸਨ ਸੇ ਇਹੀ ਕਹਿਣਾ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਹੈ। ਜਿਸ ਤਰ੍ਹਾਂ ਜੋ ਪੁਲਿਸ ਸੁਸਤ ਭਾਵਨਾ ਲੱਗੀ ਹੈ ਨਾ, ਉਸ ਹਿਸਾਬ ਨਾਲ ਇਹ ਕੰਮ ਕੁਛ ਨਹੀਂ ਬਣਨਾ। ਇਹ ਠੰਡੇ ਬਸੇ 'ਚ ਪਿਆ ਤੇ ਠੰਡੇ ਬਸੇ ਪਿਆ ਰਹਿਣਾ ਵਾ, ਇਹ ਕੰਮ ਨਹੀਂ ਜਾਗਰਣਾ।
ਬਿਲਕੁਲ।
ਜੇ ਕੱਲ ਕਰੀਏ ਕਹਿਣਾ ਜੀ ਇਲੈਕਸ਼ਨਾਂ ਕਰਕੇ, ਇਲੈਕਸ਼ਨਾਂ 'ਚ ਕੋਈ ਬੰਦਾ ਮਾਰ ਜਾਏਗਾ ਤੇ ਇਹ ਕਹਿੰਦਾ ਵੀ ਇਲੈਕਸ਼ਨ ਕਦੋਂ ਫਿਰ ਬੰਦਾ ਵੇਖਾਂਗੇ।